ਕਾਰਨ ਹੋ ਗਿਆ। ਹਾਂ ਜੀ ਸਰ ਜਿਹੜਾ ਭਾਰਤ ਬੰਦ ਦਾ ਜਿਹੜੀ ਕਾਲ ਆਈ ਆ ਉਹਦੇ ਕੀ ਕਾਰਨ ਨੇ ਔਰ ਕਿਉਂ ਭਾਰਤ ਬੰਦ ਦੀ ਕਾਲ ਹੋਈ ਆ ਜੀ? ਸਾਹਿਬ ਜੀ ਸੋਹ ਸਾਬ ਅੱਜ ਜੀ ਇਹ ਜਿਹੜੇ ਐਸਈ ਕਨਿਊਟੀ ਦਾ ਰੈਜ਼ੋਲੂਸ਼ਨ ਦਾ ਵਰਗੀਕਰਨ ਕੀਤਾ ਗਿਆ। ਮਾਂ ਜੋ ਸੁਪੀਮ ਕੋਰਟ ਵੱਲੋਂ ਔਰ ਉਹ ਜਿਹੜਾ ਫੈਸਲਾ ਬਿਲਕੁਲ ਜਿਹੜਾ ਇਹ ਦੇਸ਼ ਦਾ ਜਿਹੜਾ ਸਾਰੇ ਦੇਸ਼ ਦਾ ਐਸਟੀ ਸਮਾਜ ਆ ਉਹਦੇ ਖਿਲਾਫ ਆ। ਕਿਉਂਕਿ ਐਸਟੀ ਸਮਾਜ ਨੂੰ ਹੀ ਆਸ ਦੇ ਵਿੱਚ ਬਹੁਤ ਜ਼ਿਆਦਾ ਵੱਡਣ ਦੀ ਕੋਸ਼ਿਸ਼ ਕੀਤੀ ਗਈ। ਕੋਸ਼ਿਸ਼ ਕਿਹਨੇ ਕਰੇ ਦਿੱਤੀ ਉਹਨਾਂ ਨੇ। ਪੋਕੋ ਜਿਸੀ ਚਾਹੁੰਦੇ ਆ ਵੀ ਐਸਸੀ ਸਮਾਜ ਜਿਹੜਾ ਉਹ ਇਕੱਠੇ ਦਾ ਇਕੱਠਾ ਰਹੇ ਜਿਹੜੀ ਰਿਜ਼ਰਵੇਸ਼ਨ ਮਿਲਦੀ ਆ ਸਿਧਾਂਤ ਦੇ ਅਕੋਰਡਿੰਗ ਉਹ ਸਾਰਿਆਂ ਨੂੰ ਬਰਾਬਰ ਦੀ ਮਿਲਣੀ ਚਾਹੀਦੀ ਆ ਕਿਉਂਕਿ ਕਿਸੇ ਵੀ ਸਮਾਜ ਦੇ ਨਾਲ ਐਸਸੀ ਵਿੱਚੋਂ ਹੀ ਨਾ ਮਤਲਬ ਜਿਹੜਾ ਉਹ ਜਾਤੀਵਾਦ ਵਾਲਾ ਸਿਸਟਮ ਹੋਵੇ ਕਿਉਂਕਿ ਪਹਿਲਾਂ ਹੀ ਲੋਕ ਜਿਹੜੇ ਜਾਤੀਵਾਦ ਦੇ ਸਤਾਏ ਲੋਕ ਆ ਅਸੀਂ ਤਾਂ ਕਹਿੰਦੇ ਮ ਜਾਤੀਵਾਦ ਜਿਹੜਾ ਖਤਮ ਹੋਣਾ ਚਾਹੀਦਾ ਕਿਉਂਕਿ ਜਾਤੀਵਾਦ ਦੇ ਨਾਲ ਜਿਹੜੇ ਲੋਕਾਂ ਵਿੱਚ ਨਫਰਤ ਪੈਦਾ ਹੁੰਦੀ ਆ ਇਹ ਨਫਰਤ ਘੱਟ ਹੋਣੀ ਚਾਹੀਦੀ ਆ ਪਰ ਜਿਹੜੀਆਂ ਸਰਕਾਰਾਂ ਹੋਣ ਸੁਪਰੀਮ ਕੋਰਟ ਦੇ ਰਾਹੀਂ ਇਹ ਜਿਹੜੀ ਜਾਤੀਵਾਦ ਨੂੰ ਬढ़ावा ਦੇਣਾ ਚਾਹੁੰਦੀਆਂ ਉਹ ਜਾਤੀਵਾਦ ਦੇ ਨਾਂ ਦੇ ਉੱਤੇ ਜਿਹੜਾ ਰਿਜ਼ਰਵੇਸ਼ਨ ਹੈ ਉਹਨੂੰ ਮੰਡਕੇ ਇਹਨਾਂ 80 ਵਰਗਾਂ ਸਾਰੇ ਲੋਕਾਂ ਦਾ ਨੁਕਸਾਨ ਕਰਦੇ ਆ ਅਸੀਂ ਚਾਹੁੰਦੇ ਆ ਮੌਜੂਦ ਸਮਾਜ ਪਾਰਟੀ ਇਸ ਦੇ ਵਿੱਚ ਇੱਕ ਤਾਂ ਬਣੀ ਨਵੇਂ ਲੋਕ ਸਾਰੇ ਖੋਜੜ ਲੋਕ ਸਾਰੇ ਭਾਈਚਾਰੇ ਇਕੱਠੇ ਰਹਿਣ ਪਰ ਜਿਹੜੇ ਜਿਹੜੇ ਜਿਹੜੀ ਸਰਕਾਰ ਆ ਖਾਸ ਕਰਕੇ ਬੀਜੇਪੀ ਦੀ ਸਰਕਾਰ ਆ ਇਹ ਇਹ ਜਿਹੜੀ ਪ੍ਰਸ਼ਾਸਨ ਦੇ ਰਾਹੀਂ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਰਾਹੀਂ ਆਪਣੇ ਫੈਸਲੇ ਜਿਹੜੇ ਸਾਡੇ ਦੇ ਸੰਵਿਧਾਨ ਨੂੰ ਜਿਹੜਾ ਲਾਗੂ ਨਹੀਂ ਕਰਦੇ ਨੇ ਸੰਵਿਧਾਨ ਨੂੰ ਜਿਹੜਾ ਖਤਮ ਕਰਨਾ ਚਾਹੁੰਦੇ ਆ ਉਹ ਜਿਹੜਾ ਇੱਦਾਂ ਆਲੇ ਦੋਲੇ ਲਿਆ ਕੇ ਜਦ ਕਿ ਜੇ ਜੇ ਕੋਈ ਲੈ ਕੇ ਆਉਣਾ ਚਾਹੀਦਾ ਜੇ ਕੋਈ ਨਾ ਕੋਈ ਬਿੱਲ ਪਾਸ ਕਰਾਉਣਾ ਸੀ ਉਹਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਲਿਆ ਕੇ ਆਉਣਾ ਹੈ ਤੇ ਪਾਰਲੀਮੈਂਟ ਦੇ ਵਿੱਚ ਬਹਿਸ ਹੁੰਦੀ ਹੈ ਉਦੋਂ ਦਾ ਰਾਸ਼ਵਾ ਦੇ ਵਿੱਚ ਆਉਂਦੇ ਕਿਉਂਕਿ ਫਿਰ ਪਤਾ ਲੱਗਦਾ ਇਹ ਬਿੱਲ ਦੇ ਕੌਣ ਹੱਕ ਦੇ ਆ ਕੌਣ ਖਿਲਾਫ ਆ ਪਰ ਇਹ ਸਾਡੇ ਲੋਕਾਂ ਦਾ ਨੁਕਸਾਨ ਕਰਨ ਦੇ ਲਈ ਜਾਤੀਵਾਦ ਨੂੰ ਬढ़ावा ਦੇ ਕੇ ਤੇ ਹੁਣ ਤੋਂ ਰੁਕਿਆ ਜਾ ਰਿਹਾ ਔਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਹੋਰ ਵੀ ਜਿਹੜੇ ਇਹਨਾਂ ਨੇ ਕਾਨੂੰਨ ਜਿਹੜੇ ਆ ਅੰਦਰ ਮੋਰੀ ਅੰਦਰ ਖਾਤੇ ਪਾਸ ਕੀਤੇ ਆ ਅਸੀਂ ਉਹਨਾਂ ਪਹਿਲਾਂ ਦਾ ਵੀ ਵਿਰੋਧ ਕਰਦੇ ਹਾਂ ਕਿਉਂਕਿ ਜਿਹੜਾ ਵੀ ਕੋਈ ਬੈਲ ਲਿਆਉਣਾ ਇਹ ਸੰਵਿਧਾਨ ਦੇ ਜਿਹੜਾ ਖਿਲਾਫ ਲੈ ਕੇ ਆਉਂਦੇ ਆ ਜਿਹੜਾ ਜਿਹੜਾ ਸੰਵਿਧਾਨ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਆ ਜਿਹੜੀ ਵੱਜੋ ਸਮਾਜ ਪਾਰਟੀ ਆ ਇਹਦੀ ਪਰ ਜੋ ਨਿੰਦਾ ਕਰਦੀ ਆ ਔਰ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਜਿਹੜਾ ਆ ਅੱਜ ਸ਼ਾਂਤ ਨਹੀਂ ਬੰਦਿਆ ਫਿਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੁਝਿਆ ਕੋਈ ਜੇ ਇਦਾਂ ਦਾ ਨਾਂ ਇਦਾਂ ਦਾ ਨਾਂ ਹੀ ਹਟੇ ਜਾਂ ਰੈਜ ਪਾਰਟੀ ਦੇ ਮਾਰੀ ਹੁਣ ਤੋਂ ਸਾਰੇ ਦੇਸ਼ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰੇ ਭਾਈਚਾਰਿਆਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ ਇਦਾਂ ਦੇ ਸਾਡੇ ਜਿਹੜੇ ਮਨਸੂਬੇ ਆ ਇਸ ਕਰਕੇ ਅਸੀਂ ਚਾਹੁੰਦੇ ਸਾਰੇ ਲੋਕ ਜਿਹੜੇ ਆ ਭਾਰਤ ਦੇ ਵਿੱਚ ਜਿਹੜੇ ਆ ਉਹ ਇਕੱਠੇ ਹੋ ਕੇ ਇਹ ਜਾਤੀਵਾਦ ਦਾ ਵਿਰੋਧ ਕਰਨ ਇਹ ਜਿਹੜਾ ਵਰਗੀਕਰਨ ਹੋਇਆ ਦੇ ਵਿੱਚ ਰੈਵਲੂਸ਼ਨ ਦੇ ਵਿੱਚ ਇਹ ਬੰਦ ਕੀਤਾ ਜਾਵੇ ਅਸੀਂ ਜਿਹੜੇ ਆ ਅਸੀਂ ਸੰਵਿਧਾਨ ਦੇ ਮੰਨਣ ਵਾਲੇ ਲੋਕ ਆ ਸੰਵਿਧਾਨ ਦੇ ਹੱਕ ਚ ਇਸ ਕਰਕੇ ਸੰਵਿਧਾਨ ਨੂੰ ਜਿਹੜਾ ਇਹ ਚੋੜ ਮੋੜੀਆਂ ਨਹੀਂ ਦੇਣੀਆਂ ਇਹ ਨਹੀਂ ਬਦਲਣਾ ਚਾਹੀਦਾ ਇਹਦੀ ਅਸੀਂ ਪੂਰਜਾਂ ਨੂੰ ਦਿੰਦਾ ਕਰਦੇ ਆ ਐ ਦਿਵਰਾਜ ਜੀ ਵਾਲਮਿਕ ਸਮਾਜ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਬੰਦਾ ਹਾਂਜੀ ਹਾਂਜੀ ਉਹਦਾ ਕੀ ਕਾਰਨ ਸਮਝਦੇ ਦੇਖੋ ਜਿਹੜਾ ਬਾਲਮਿਕ ਭਾਈਚਾਰਾ ਨਾ ਉਹਦਾ ਅਸੀਂ ਨਹੀਂ ਵਿਰੋਧ ਕਰਦੇ ਅਸੀਂ ਤਾਂ ਬਹੁਜਨ ਸਮਾਜ ਬਣਾ ਕੇ ਚੱਲਦੇ ਆ ਔਰ ਜਿਹੜਾ ਬਾਲਮਿਕ ਭਾਈਚਾਰਾ ਨੂੰ ਤਾਂ ਪਹਿਲੇ ਹੀ ਸਾਡੇ 12% ਜਿਹੜੀ ਰਿਜ਼ਰਵੇਸ਼ਨ ਮਿਲਦੀ ਆ ਔਰ ਉਸੀ ਉਹਦੇ ਵਿੱਚ ਕੋਈ ਕਿਸੇ ਦਾ ਕਿਰਤੋ ਪ੍ਰਾਪਤੂ ਨਹੀਂ ਜੋ ਪਹਿਲਾਂ ਤੋਂ ਚੱਲਦੀ ਹੈ ਤੇ ਅਸੀਂ ਹੁਣ ਵੀ ਉਹਦੇ ਕੋਈ ਵਿਰੋਧ ਨਹੀਂ ਪਰ ਅਸੀਂ ਚਾਹੁੰਦੇ ਹਾਂ ਵੀ ਫੇਰ ਵੀ ਜਿਹੜਾ ਹੁਣ ਜਿਹੜਾ ਬੈਲ ਲੈ ਕੇ ਆਉਂਦਾ ਉਹਦੇ ਵਿੱਚ ਉਹਨਾਂ ਨੇ ਵਰਗੀ ਕਰਨ ਜਿਹੜਾ ਕੀਤਾ ਉਹ ਜਿਹੜਾ ਬਿਲਕੁਲ ਨੁਕਸਾਨਦੇਹ ਹੈ ਅਸੀਂ ਸਮਾਜ ਦੇ ਅਸੀਂ ਸਮਾਜ ਨੂੰ ਸਾਰੇ ਨੂੰ ਇਕੱਠਾ ਰਹਿਣ ਦੇਣ ਤਾਂ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਵਧੀਆ ਗੱਲ ਜੇ 12.5% ਬਾਲਵਿਕ ਵਾਝੀ ਸਮਾਜ ਨੂੰ ਮਿਲਦੀ ਆ ਉਹਦਾ ਵੋਟਾਂ ਸਮਾਜ ਪਾਰਟੀ ਕਿਤੇ ਵੀ ਕੋਈ ਨਹੀਂ ਵਿਰੋਧ ਕਰਦੀ ਥੈਂਕ ਯੂ ਸ਼ੁਕਰੀਆ